ਤੁਹਾਡੀ ਜਿਹੜੀ ਸੱਸ ਸੀ ਉਹਨੇ ਆਏ ਨਾ ਕਿਹਾ ਵੀ ਸੱਤ ਕੁੜੀਆਂ ਹੋ ਗਈਆਂ?
ਉਹਦੇ ਫਿਰ ਕਹੇ ਹਾਂ, ਹੁੰਦੇ ਹੁੰਦੇ ਤੀਆਂ,
ਉਹਦੇ ਹੁੰਦੇ ਹੁੰਦੇ ਹੀ ਸੀਗੀਆਂ ਸੱਤੇ?
ਨਾ, ਉਹ ਤੋਂ ਬਾਅਦ,
ਦੋ ਬਾਅਦ ਚ ਹੋਈਆਂ ਨੇ।
ਦੋ ਬਾਅਦ ਚ ਹੋਈਆਂ, ਪਹਿਲਾਂ
ਉਹ ਤੋਂ ਬਾਅਦ ਹੋਈਆਂ ਨੇ ਜੀ।
ਹਾਂ ਹਾਂ
ਪੰਜ ਕੁੜੀਆਂ ਸੀ।
ਉਹਦੀ ਚੁਰਾਸੀ 'ਚ ਡੈਥ ਹੋ ਗਈ ਸੀ।
ਅੱਛਾ ਜੀ।
ਹਾਂ, ਦੋ ਬਾਅਦ ਚ ਹੋਈਆਂ ਨੇ ਫਿਰ।
ਅੱਛਾ, ਉਦੋਂ ਪਹਿਲਾਂ ਪੰਜ ਕੁੜੀਆਂ ਸੀ।
ਪੰਜ ਕੁੜੀਆਂ ਤੀਆਂ।
ਫਿਰ ਉਹ ਆਏ ਨਾ ਕਰਦੀ ਤੁਹਾਡੀ ਮਾਂ ਬਾਪੂ ਜੀ ਵੀ ਮੁੰਡਾ ਨਹੀਂ ਹੋਇਆ ਐ ਜਾਂ ਜਿਹੜਾ ਹੋਇਆ ਸੀ?
ਮੁੰਡਾ ਪਹਿਲਾਂ ਹੋਇਆ ਸੀ ਜੀ,
ਹੂੰ।
ਫਿਰ ਐਂ ਤਾਂ ਅਗਲਾ ਕਹਿੰਦਾ ਹੀ ਹੈ ਵੀ
ਉਦੋਂ ਉਹਦੀ ਡੈਥ ਹੋ ਗਈ ਸੀ।
ਹੂੰ।
ਅਸੀਂ ਦੁਬਾਰੇ ਵਿਆਹ ਲਾਂਗੇ ਵੀ ਸਮਝਿਆ ਵਿੱਚ ਦੀ।
ਕਹਿੰਦੇ ਹੁੰਦੇ ਸੀ।
ਹਾਂ, ਮੈਂ ਤਾਂ ਸੁਣਦੀ ਹੋਤੀ, ਮੈਨੂੰ ਤਾਂ ਪਤਾ।
ਤੁਹਾਨੂੰ ਤਾਂ ਨਾ ਐ ਲੱਗਦਾ?
ਨਾ, ਮੈਂ ਤਾਂ ਜਵਾਬ ਦੇ ਦਿੱਤਾ ਸੀ। ਮੈਨੂੰ ਕਹਿੰਦੇ ਤੇ ਵੀ ਵਿਆਹ ਹੋਰ ਕਰਾ ਲਓ, ਮੈਂ ਕਿਹਾ ਨਾ।
ਹੂੰ। ਹਾਂ
ਮੇਰੇ ਬਾਪੂ ਜੀ ਨੇ ਵੀ ਕਿਹਾ ਸੀ, ਮੈਂ ਕਿਹਾ ਨਹੀਂ ਨਾ।
ਕੁੜੀਆਂ ਤਾਂ ਵੱਧ ਮੋਹ ਲੈਂਦੀਆਂ ਨੇ।
ਫਿਰ ਮੈਂ ਮੰਨਿਆ ਨਹੀਂ ਜੀ, ਆਪਾਂ
ਹਾਂ ਹਾਂ,
ਹੂੰ।
ਐਵੇਂ ਕੁਛ ਤੁਹਾਨੂੰ ਝੂਠ ਬੋਲੀਏ।
ਵੀ ਅਗਲਾ ਕਹਿੰਦਾ
ਹੂੰ।
ਉਹ ਤਾਂ ਮੇਰੀ ਮਾਂ ਦਾ ਸੁਭਾਅ ਹੈ ਜਾਂਦੀ, ਉਹਦਾ ਜਦੋਂ ਦੋਏ ਹੱਥ ਪੈਰ ਖੜ ਗਏ ਉਹਦੇ ਹੱਥ, ਰੋਟੀ ਵੀ ਖਵਾਉਣੀ।
ਤਾਂ ਹੈਗਾ ਹੀ ਹੈ। ਹਾਂ, ਰੋਟੀ ਵੀ ਖਵਾਉਣੀ।
ਹੂੰ।
ਰਾਤ ਨੂੰ ਸਾਨੂੰ ਕਹਿੰਦੀ ਜੇ ਵੀ ਨਾਲੇ ਪੱਖਾ ਲਾਤਾ ਸੀ ਹੇਠਾਂ।
ਹੂੰ।
ਉਦੋਂ ਪੱਖਾ ਲੱਗਿਆ, ਦੇਖ ਲੈ, ਪਹਿਲਾਂ ਤਾਂ ਪੱਖਾ ਵੀ ਨਹੀਂ ਤੀ,
ਹਾਂ,
ਅੱਛਾ।
ਪੱਖੇ ਨਹੀਂ ਤੇ ਲਾਈਟਾਂ ਨਹੀਂ ਤੀਆਂ।
ਹੂੰ।
ਫਿਰ ਅਸੀਂ ਉੱਪਰ ਕਹਿ ਕਰ ਮੈਂ ਉੱਪਰ ਜਾਊਂ, ਉੱਪਰ ਲੈ ਕੇ ਜਾਂਦੇ, ਫਿਰ ਥੱਲੇ
ਅੱਛਾ।
ਫਿਰ ਪੌੜੀਆਂ ਚੜਾਉਂਦੇ।
ਲਾ ਕੇ ਲਿਆਉਂਦੇ, ਚੱਕ ਕੇ ਲਿਜਾਂਦੇ, ਚੱਕ ਹੀ ਲਾ ਕੇ ਲਿਆਉਂਦੇ।
ਹੂੰ।
ਫਿਰ ਆ ਕੁੜੀਆਂ ਪੜ੍ਹਾਈਆਂ ਲਿਖਾਈਆਂ, ਇਹਨਾਂ ਦੇ ਸਮਝ ਦਾਜ ਤਿਆਰ ਕਰੇ ਸਾਰੀਆਂ ਦੇ, ਜਿਹੇ ਜਿਹਾ ਇਹਨਾਂ ਦਾ ਕਰਮਾਂ 'ਚ ਤੇ ਬਣ।
ਹੂੰ। ਕਿਉਂਕਿ ਅਗਲਾ ਤਾਂ ਦੋ ਕੁੜੀਆਂ ਤੇ ਮੱਥੇ ਵੱਟ ਪਾ ਲੈਂਦਾ, ਤੁਹਾਡੇ ਤਾਂ ਸੁੱਖ ਨਾਲ ਸੱਤ ਨੇ।
ਹਾਂ ਹਾਂ ਜੀ।
ਹਾਂਜੀ,
ਸੱਤ ਧੀਆਂ ਵਾਲਾ ਘਰ ਊਂ ਤਾਂ ਖੈਰ ਕਰਮਾਂ ਵਾਲੇ ਹੁੰਦੇ ਨੇ ਘਰ।
ਚਲੋ ਇਹਨਾਂ ਦੇ
ਜੀਅ ਵੀ ਉਹਨਾਂ ਘਰਾਂ 'ਚ ਹੀ ਲੱਗਦਾ ਬੀਬੀ।
ਇਹਨਾਂ ਦੇ
ਇਹ ਤਾਂ ਹੈਗਾ।
ਕੁੜੀਆਂ
ਕਰਮ ਇਹਨਾਂ ਨਾਲ ਨੇ ਜੀ।
ਹਾਂ,
ਹੂੰ ਕੁੜੀਆਂ ਬਿਨਾਂ ਜੀਅ ਵੀ ਨਹੀਂ ਲੱਗਦਾ ਘਰਾਂ 'ਚ।
ਜੇ ਮੇਰੇ ਬਾਪੂ ਉਰੇ ਆਉਂਦਾ ਵਿਆਹੀ ਤੋਂ ਬਾਅਦ, ਨਾ ਤਾਂ ਇਹਨਾਂ ਦੇ ਘਰ ਦਾ ਪਾਣੀ ਪੀਤਾ ਉਹਨੇ, ਨਾ ਉਹਨੇ ਨਹੀਂ ਪਾਣੀ ਪੀਤਾ, ਨਾ ਉਹਨੇ ਚਾਹ ਪੀਤੀ।
ਅੱਛਾ। ਹੂੰ। ਅੱਛਾ। ਹਾਂ।
ਚੱਲ ਮੇਰੇ ਸਹੁਰਾ ਬਥੇਰਾ ਕਹਿੰਦਾ ਵੀ ਤੂੰ ਪਾਣੀ ਤਾਂ ਪੀ ਲੈ, ਗਰਮੀ ਚੋਂ ਆਏ।
ਹੂੰ।
ਨਾਲੇ ਇੱਕ ਲੱਤ ਚੱਲਦੀ ਤੀ, ਇੱਕ ਬਾਂਹ ਤੇ ਬਸ ਆਹ ਤਾਂ ਘੜੀਸ ਕੇ ਤੁਰਦਾ ਤੀ, ਆ ਬਾਂਹ ਐ ਲਮਕਦੀ ਤੀ।
ਹੂੰ।
ਗੱਡੀ ਚੜ੍ਹ ਕੇ ਆ ਜਾਂਦਾ, ਦੇਖ ਲੈ ਉਰੇ ਆ ਜਾਂਦਾ, ਪਰ ਪਾਣੀ ਨਾ ਪੀਂਦਾ, ਮੇਰੇ ਭੂਆ ਦੇ ਜਾ ਕੇ ਪੀਂਦਾ।
ਅੱਛਾ।
ਉਹਨੇ ਨਹੀਂ ਪਾਣੀ ਪੀਤਾ।
ਹੂੰ।
ਫਿਰ ਜੇ ਮੈਨੂੰ ਲਿਆਂਦਾ, ਊਂ ਤਾਂ ਜਾਖਲ ਜਾਂਦੀ ਗੱਡੀ। ਅੱਗੇ ਤਾਂ ਪੈਸੇ ਪੈਸੇ ਨੂੰ ਬਚਤ ਕਰਦੇ ਹੁੰਦੇ।
ਹੂੰ।
ਇੱਕ ਟੇਸਣ ਉਰਾਂ ਉਤਰ ਜਾਂਦਾ ਵੀ ਆਪਣਾ ਪੈਸਾ ਘੱਟ ਲ- ਲੱਗੂ ਕਿਰਾਇਆ, ਨਾ ਇਹ ਗੱਡੀ ਤੇ ਕੀ ਲੱਗਦਾ ਤੀ।
ਅੱਛਾ। ਹੂੰ। ਹਾਂ।
ਫਿਰ ਉੱਥੇ ਉਹ ਰਾਹ ਨਾ ਵਧੀਆ ਹੁੰਦਾ, ਉਹ ਰਾਹ ਤੇ ਅ, ਸੂਆ ਆਉਂਦਾ ਮੂਹਰੇ, ਸੂਏ ਦੇ ਉੱਤੇ ਐ ਗੋਲ ਪਾਈਪ ਧਰਿਆ ਹੁੰਦਾ, ਜਿਵੇਂ ਆਹ ਪਾਈਪ ਹੈ, ਉਹ ਤਾਂ ਟੱਪ ਜਾਂਦਾ।
ਅੱਛਾ। ਹਾਂ। ਹੂੰ। ਅੱਛਾ। ਹਾਂ।
ਮੈਂ ਕਹਿੰਦੀ ਬਾਪੂ ਤੂੰ ਆਹ ਟੇਸਣ ਤੇ ਨਾ ਉਤਰਿਆ ਕਰ, ਮੈਂ ਇੱਥੋਂ ਨਹੀਂ ਲੰਘਿਆ ਜਾਂਦਾ। ਕਹਿ ਦਿੰਦਾ ਜਦੋਂ ਮੈਂ ਲੰਘ ਗਿਆ ਤੂੰ ਕਿਉਂ ਨਹੀਂ ਲੰਘ ਸਕਦੀ?
ਅੱਛਾ, ਐਂ ਪਾਰ ਕਰਨਾ ਹੁੰਦਾ ਤੁਰ ਕੇ।
ਪਾਰ ਐ ਉੱਤੋਂ ਦੀ ਟੱਪਣਾ, ਸੂ ਸੂਆ ਚੱਲਦਾ ਹੁੰਦਾ ਤੇ ਉੱਤੇ ਗੋਲ ਪਾਈਪ ਧਰ, ਐਦੋਂ ਮੋਟਾ ਤੀ ਉਹ ਤਾਂ।
ਗੋਲ ਪੈਪ ਦੇ। ਅੱਛਾ, ਇਹ ਤਾਂ ਬਾਹਲੀ ਪਤਲੀ ਹੈਗੀ ਬੀਬੀ। ਥੋੜਾ ਜਿਹਾ ਮੋਟਾ ਹੋਊਗਾ।
ਹੂੰ, ਪੈਰ ਤਾਂ ਗੋਲ ਤੇ ਟਿਕਦਾ ਨਹੀਂ ਦੇਖ।
ਹਾਂ ਹਾਂ, ਨਾ ਤਿਲਕਦਾ ਹੈਗਾ।
ਮੈਂ ਸੂਏ ਤੋਂ ਉਰਾਂ ਖੜੀ, ਕਹਿ ਦਿੰਦੀ ਮੈਂ ਨਹੀਂ ਅੱਗੇ ਤੋਂ ਮੈਨੂੰ ਨਾ ਬਰਾਉਂਦੀ ਲਿਆ ਕਰ, ਮੈਂ ਇੱਥੋਂ ਹੀ ਟੱਪਿਆ ਜਾ।
ਹਾਂ। <laughs> ਹਾਂ।
ਕਹਿ ਦਿੰਦਾ ਟੱਪਿਆ ਮੈਂ ਟੱਪ ਗਿਆ ਤੇ ਇੱਥੋਂ ਕਾਹਤੋਂ ਨੀ ਟੱਪਿਆ ਜਾਂਦਾ।
ਹਾਂ।
ਮਸਾਂ ਟੱਪਦੀ ਮੈਂ, ਇੱਕ ਕੋਲੇ ਝੋਲੇ ਝੂਲੇ ਹੁੰਦੇ, ਕੱਪੜਾ ਕੁੱਪੜਾ ਕੋਈ ਇਹੋ ਜਿਹਾ ਕੁਛ ਕਰਦੇ ਅੱਗੇ ਤਾਂ।
ਨਾ ਕਦੇ ਐ ਡਿੱਗੇ ਨਹੀਂ ਗਏ, ਟੱਪ ਜਾਂਦੇ।
ਹਾਂ, ਟੱਪ ਤਾਂ ਜਾਂਦੀ, ਫਿਰ ਡਰਦੀ ਡਰਦੀ ਡਰ ਲੱਗਦਾ ਬਹਿ ਕੇ ਹੋਰ ਮਸਾਂ ਟੱਪਦੀ ਉੱਥੋਂ ਦੀ।
ਡਰ ਲੱਗਦਾ ਹਨਾ। ਬਹਿ ਬਹਿ ਕੇ ਟੱਪਦੇ। ਹੂੰ।
ਇਹੋ ਜਿਹਾ ਕੁਛ ਕਰਦੇ। ਅੱਗੇ ਕਿਹੜਾ ਸੜਕਾਂ ਛੁੜਕਾਂ ਤੀਆਂ ਮੂਹਰੇ, ਕਦੇ ਸੂਆ ਆ ਗਿਆ, ਨਹਿਰ ਆ ਗਈ।
ਹਾਂ।
ਜੇ ਉੱਤਰਦੇ ਜਾਖਲ ਜਾ ਕੇ ਫੇਰ ਤਾਂ ਨਹੀਂ ਆਉਂਦਾ ਤੀ ਕੁਛ।
ਅੱਛਾ।
ਹੂੰ, ਫਿਰ ਤਾਂ ਕੱਚਾ ਊਂ ਪਾਹਾ ਤੀ, ਪਾਹੇ ਪਾਹੇ ਆਉਂਦੇ, ਤਿੰਨ ਕੋਹ ਤੁਰ ਕੇ ਆਉਂਦੇ।
ਹੂੰ। ਤੁਸੀਂ ਆਪਦੇ ਨਾਨਕੀ ਜਾਂਦੇ ਛੋਟੇ ਹੁੰਦੇ? ਤੁਸੀਂ ਕਹਿੰਦੇ ਹੋ ਬਾਂਗਰ ਦੀ ਸੀਗੀ ਮਾਂ ਤੁਹਾਡੀ, ਨਾਨਕੇ ਤੁਹਾਡੇ।
ਹਾਂ, ਬਾਂਗਰ ਦੇ ਫਿਰ ਉਹਨਾਂ ਦੇ ਵਿ- ਉਹਨਾਂ ਦੇ ਵੀ ਮਾਂ ਬਾਪ ਮਰ ਗਏ ਤੇ ਮੇਰੀ ਮਾਂ ਦੇ ਵੀ, ਫਿਰ ਉਹ ਮਾਮੇ ਚਾਚੀ ਨੇ ਵਿਆਹੇ ਤੇ।
ਅੱਛਾ। ਫਿਰ ਤੁਹਾਡੀ ਮਾਂ ਨੇ ਵੀ ਬੀਬੀ ਬਾਹਲਾ ਸੰਤਾਪ ਦੇਖਿਆ ਹਨਾ?
ਸੰਦਾਪ ਹੀ ਦੇਖਿਆ, ਉਹ ਤਾਂ ਬਸ ਐਂ ਮੁੱਕ ਗਈ। ਜਦੋਂ ਮੁਟਿਆਰ ਹੋਈ ਉਦੋਂ ਮੁੱਕ ਗਈ, ਜਦੋਂ ਉਹਨੂੰ ਸੁਰਤ ਆਈ।
ਹੂੰ।
ਤੇ ਨਾਨਕੇ ਫਿਰ ਮੈਂ ਜਾਂਦੀ ਤੀ, ਵਿਆਹ ਕਰੇ ਉਹਨਾਂ ਦੇ ਮਾਮਿਆਂ ਦੇ ਦੋਏ ਵਿਆਹਾਂ ਵੇਲੇ ਮੈਂ ਗਈ ਹਾਂ।
ਅੱਛਾ। ਹੂੰ।
ਫਿਰ ਉਹਨਾਂ ਦੇ ਜਵਾਕ ਹੋਏ ਜਦੋਂ, ਉਦੋਂ ਵੀ ਮੈਂ ਦੋ ਢਾਈ ਮਹੀਨੇ ਲਾ ਕੇ ਆਈ ਹਾਂ, ਉਰੋਂ ਗਈ ਹਾਂ।
ਹੂੰ। ਅੱਛਾ। ਠੀਕ ਆ, ਤੁਸੀਂ ਵਿਆਹੇ ਹੋਏ ਸੀ?
ਹਾਂ, ਮੈਂ ਵਿਆਹੀ ਹੋਈ ਤੀ ਹਾਂ।
ਹੂੰ।
ਉਰੇ ਮੇਰੇ ਜੇਠ ਦੀ ਕੁੜੀ ਨੂੰ ਮੈਂ ਨਾਲ ਲੈ ਗਈ ਤੀ।
ਅੱਛਾ।
ਹਾਂ, ਮੇਰੇ ਗੋਦੀ ਕੁੜੀ ਤੀ, ਉਹ ਰੱਖਦੀ ਉਹਨੂੰ ਤੇ ਮੈਂ ਕੰਮ ਕਰਦੀ।
ਹੂੰ। ਹੂੰ।
ਫਿਰ ਜਦੋਂ ਮਾਮੀ ਦੇ ਬੱਚੇ ਹੋਏ, ਵਿਆਹੇ ਤਾਂ ਦੋਏ, ਕਿਉਂ ਨਿਆਣੇ ਨਿਆਣੇ ਵਿਆਹ ਦਿੰਦੇ ਨੇ ਬਾਂਗਰ 'ਚ।
ਹੂੰ। ਹੂੰ।
ਉਹ ਹੋ ਗਏ ਤੇ ਗੱਭਰੂ, ਫਿਰ ਮਾਂ ਪਿਓਾਂ ਤੋਂ ਬਾਅਦ ਫਿਰ ਚਾਚੀ ਤਾਈ ਨਾਲ ਰਹਿਣ ਲੱਗ ਗਏ, ਫਿਰ ਬਾਅਦ 'ਚ ਵਿਆਹੇ ਨੇ ਉਹ ਤਾਂ।
ਹੂੰ।
ਇਹ ਛੋਟੀ ਜਿਹੀ ਵਿਆਹਤੀ ਤੀ ਮੇਰੀ ਮਾਂ।
ਬਾਂਗਰ ਦੀ ਤਾਂ ਬੋਲੀ ਦਾ ਵੀ ਵਾਹਵਾ ਫਰਕ ਆ ਹਨਾ?
ਬਾਹਲਾ ਫਰਕ ਹੈ ਹਾਂ।
ਤੁਸੀਂ ਬੋਲ ਲੈਂਦੇ ਹੋ ਉੱਧਰ ਜਾ ਕੇ ਉਵੇਂ?
ਫਿਰ ਥੋੜ੍ਹਾ ਥੋੜ੍ਹਾ ਸਾਡੇ ਵੀ ਹੈਗਾ ਥੋੜ੍ਹਾ ਜਿਹਾ ਬਾਂਗਰ ਤਾਂ, ਇੱਥੋਂ ਫਰਕ ਹੈ ਉਰੋਂ ਨਾਲੋਂ।
ਸਿੱਖ। ਅੱਛਾ ਅੱਛਾ।
ਬਾਂਗਰ ਤਾਂ ਸਾਡੇ ਵੀ ਹੈ, ਉੱਧਰ ਜ਼ਿਆਦੇ ਤੇ।
ਹੂੰ।
ਹਰਿਆਣੇ 'ਚ ਜ਼ਿਆਦਾ ਹੈ।
ਹਾਂਜੀ।
ਉੱਧਰ ਤਾਂ ਫਿਰ ਘੱਗਰੀਆਂ ਘੁੱਗਰੀਆਂ ਪਾਉਂਦੇ ਉਦੋਂ ਤਾਂ, ਹੁਣ ਨਹੀਂ ਪਾਉਂਦੇ, ਹੁਣ ਤਾਂ ਆਹੀ ਪਹਿਰਾਵਾ ਚੱਲ ਪਿਆ, ਪਹਿਲਾਂ ਵਾਲੀਆਂ ਬੁੜੀਆਂ ਪਾਉਂਦੀਆਂ ਨੇ।
ਹੂੰ। ਹਾਂਜੀ।
ਸਾਡੇ ਵੀ ਜਦੋਂ ਦਰਵਾਜ਼ਾ ਲੰਘਦੇ ਘੱਗਰਾ ਪਾ ਕੇ ਲੰਘਦੇ।
ਹੂੰ। ਅੱਛਾ।
ਹੂੰ, ਹੁਣ ਹਟ ਗਏ।
ਤੁਸੀਂ ਇੱਥੇ ਆ ਕੇ ਪਾਉਂਦੇ ਰਹੇ ਹੋ?
ਹਾਂ, ਉਰੇ ਆ ਕੇ ਮੈਂ ਪਾਇਆ ਘੱਗਰਾ।
ਹੂੰ।
ਉਦੋਂ ਪਾਉਂਦੇ ਹੁੰਦੇ ਸੀ। ਚੱਲ ਉਰੇ ਤਾਂ ਕਿਹੜਾ ਦਰਵਾਜ਼ਾ ਦਰਵੂਜਾ ਤਾਂ ਕਾਹਨੂੰ ਲੰਘਣਾ, ਜਦੋਂ ਉਰਾਂ ਪਰਾਂ ਜਾਂਦੇ ਘੱਗਰਾ ਪਾ ਕੇ ਜਾਂਦੇ, ਫਿਰ ਹਟ ਗਏ ਤੀ।
ਹੂੰ।
ਟੂਮਾਂ ਵੀ ਦੂਜੀਆਂ ਹੁੰਦੀਆਂ, ਸੱਗੀ ਫੁੱਲ ਹੁੰਦੇ।
ਅੱਛਾ।
ਹੂੰ।
ਪਾ ਕੇ ਰੱਖਦੀਆਂ?
ਹਾਂ, ਉਰੇ ਹਾਂ ਸਿਰ ਕਰਾ ਕੇ ਰੱਖਦੀ ਹਾਂ। ਉੱਥੇ ਤਾਂ ਮੈਂ ਪਾ ਕੇ ਰੱਖਿਆ ਪੂਰਾ, ਉਰੇ ਫਿਰ ਥੋੜ੍ਹਾ ਜਿਹਾ ਰੱਖਿਆ, ਫਿਰ ਉਰੇ ਹੋਰ ਹਿਸਾਬ ਦਾ ਉਹ ਤੀ ਸਾਡੇ ਕਨੀ ਥੋੜ੍ਹਾ ਜਿਹਾ ਬੰਕਰ ਜਾਤੀ, ਸਿਰ ਸੁਰ ਕਰਾ ਕੇ ਰੱਖਦੀ।
ਹੂੰ। ਹੂੰ।
ਉਰੇ ਤਾਂ ਥੋੜ੍ਹਾ ਹੀ ਕਰਾਇਆ, ਫਿਰ ਹਟ ਗਏ ਤੇ।
ਬਾਪੂ ਜੀ ਦਾ ਸੁਭਾਅ ਨਰਮ ਰਿਹਾ ਕਿ ਸਖਤ ਰਿਹਾ?
ਨਰਮ ਸਖਤ ਇਹਦਾ ਤਾਂ ਬਸ ਪਹਿਲਾਂ ਤਾਂ ਪਹਿਲਾਂ ਇਹਨੇ ਕੁਛ ਨਹੀਂ ਸੁਣਿਆ ਕਿਸੇ ਦਾ ਨਾ।
ਤੁਸੀਂ ਦੱਸੋ, ਆਪ ਦੱਸੋ ਭਾਈ। ਅੱਛਾ, ਪਹਿਲਾਂ ਸਖਤ ਰਿਹਾ।
ਪਹਿਲਾਂ ਨਹੀਂ ਮੰਨਿਆ ਕੁਛ ਵੀ, ਕਰਿਆ ਤਾਂ ਹੁਣ ਵੀ ਆਪਦੀ ਮਰਜ਼ੀ ਨਾਲ।
ਕੁੜੀਆਂ ਢਾਲ ਲੈਂਦੀਆਂ ਪਿਓ ਨੂੰ, ਹਨਾ?
ਫਿਰ
ਢਾਲ ਲੈਂਦੀਆਂ ਨੇ ਉਵੇਂ, ਕਿਉਂਕਿ ਮੋਹ ਪੈ ਜਾਂਦਾ ਨਾ ਆਪਦੇ ਜਵਾਕਾਂ 'ਚ।
ਹਾਂ ਹਾਂ,
ਬਾਪੂ ਜੀ, ਤੁਹਾਡੇ ਮਨ 'ਚ ਤਾਂ ਨਹੀਂ ਕਦੇ ਐਂ ਆਇਆ ਵੀ ਸੱਤ ਕੁੜੀਆਂ ਨੇ?
ਨਾ ਜੀ
ਡੋਲਿਆ ਨਹੀਂ ਕਦੇ ਮਨ?
ਨਾ, ਬਿਲਕੁਲ ਨਹੀਂ। ਜਿਹਾ ਜਿਹਾ ਇਹਨਾਂ ਦਾ ਕਰਮ ਸੀ, ਵਧੀਆ ਵਧੀਆ ਬਈ ਵਿਆਹ ਕਰੇ ਨੇ।
ਚਲੋ ਵਿਆਹ ਵਧੀਆ ਹੋ
ਹੂੰ।
ਬਾਕੀ ਖੇਤੀਬਾੜੀ ਕਰਦੇ ਰਹੇ ਹਾਂ, ਵਧੀਆ ਫਸਲ ਹੁੰਦੀ ਸੀ।
ਹਾਂਜੀ। ਠੀਕ ਹੈ।
ਹੁਣ ਤਾਂ ਪੰਜ ਛੇ ਸਾਲ ਹੋ ਗਏ ਇਹਨਾਂ ਦੇ ਭਾਗ ਤੇ, ਹੁਣ ਠੇਕੇ ਤੇ ਦੇ ਦਿੰਦੇ ਹਾਂ
ਭਾਗ ਤੀ ਇਹਨਾਂ ਦਾ। ਆਹ ਸੀਰੀ ਪਾਈ ਰਲਾਉਂਦੇ ਤੀ, ਮੈਸਾਂ ਰੱਖਦੇ ਤੀ ਦੁੱਧ
ਅੱਛਾ।
ਮੈਸਾਂ ਦੁੱਧ ਬਾਅਦ।
ਬਾਅਦ।
ਹੂੰ।
ਬਾਕੀ ਚਾਰ ਚਾਰ ਪੰਜ ਪੰਜ ਮੈਸਾਂ ਰੱਖੀਆਂ ਨੇ, ਵਧੀਆ ਦੁੱਧ ਦੱਧ ਪਾ ਦਿੰਦੇ, ਬਾਕੀ ਫਸਲ ਵੀ ਵਧੀਆ ਹੋ ਜਾਂਦੀ ਹੈ।
ਹੂੰ। ਤੁਹਾਨੂੰ ਕਿਵੇਂ ਲੱਗਿਆ ਸੀ ਬੀਬੀ ਦਾ ਸੁਭਾਅ? ਇਹ ਤੁਹਾਨੂੰ ਸਖਤ ਲੱਗਿਆ ਸੀ ਕਿ ਨਰਮ?
ਨਾ, ਠੀਕ ਹੈ ਜੀ, ਵਧੀਆ।
ਇਹ ਤਾਂ ਨਰਮ ਸੀ।
ਨਰਮ ਹੈ ਜੀ।
ਸਚਿਆਰੀ ਬੁੜੀ ਆ ਫਿਰ ਤਾਂ, ਸਾਰਾ ਕੰਮ ਜਾਣਦੀ ਸੀ ਹਨਾ?
ਹਾਂਜੀ, ਸਾਰਾ।
ਸਾਰਾ ਜਾਣਦੀ ਤੀ, ਆਪਾਂ ਨੇ ਆ ਕੇ ਉਰੇ ਐ ਨਹੀਂ
ਹਾਂ।
ਉਰੇ ਕੋ ਕਹਾਇਆ ਨਹੀਂ ਹੈਗਾ ਵੀ ਜਠਾਣੀ ਤੋਂ ਜਾਂ ਮੇਰੀ ਮਾਂ ਤੋਂ ਵੀ
ਕਹਾਇਆ ਵੀ ਇਹਨੂੰ ਕੁਛ ਆਉਂਦਾ।
ਹੂੰ।
ਇਹਨੂੰ ਆਹ ਕੰਮ ਨਹੀਂ ਆਉਂਦਾ।
ਹਾਂ,
ਹੂੰ।
ਕੰਮ ਸਾਰਾ ਕਰਿਆ ਜੀ, ਐਵੇਂ ਕਿਉਂ ਕਰੀਏ।
ਜਵਾਕਾਂ ਨੂੰ ਨਹੀਂ ਕੋਈ ਦਵਾਈ ਬੂਟੀ ਉਦੋਂ ਦਵਾਉਂਦੇ ਤੀ, ਹਰੜ ਰਗੜੀ ਬਸ ਦੇਤੀ।
ਹਾਂਜੀ। ਹਾਂ। ਹੂੰ।
ਜੇ ਢਿੱਡ ਢੁੱਡ ਦੁਖਦਾ, ਰੋਂਦਾ ਜਵਾਕ, ਜਮੈਣ ਪਾਤੀ, ਨੂਣ ਪਾਤਾ, ਹਰੜ ਰਗੜਤੀ, ਚੱਲ ਭੁੰਨ ਕੇ ਦੇਤਾ।
ਹੂੰ। ਹੂੰ। ਹੂੰ।
ਅੱਗੇ ਤਾਂ ਕਿਹੜਾ ਦਵਾਈਆਂ ਤੀਆਂ ਹੁਣ
ਹਾਂ।
ਹੁਣ ਤਾਂ ਦਵਾਈਆਂ ਬਿਨਾਂ ਨਹੀਂ ਰਹਿ ਸਕਦਾ ਕੋਈ।
ਤੁਹਾਡੀ ਵੱਡੀ ਬੇਟੀ ਦਾ ਜਨਮ ਕਿਹੜੇ ਸੰਨ 'ਚ ਹੋਇਆ ਸੀ?
ਉਹਦਾ ਜਨਮ ਸ਼ਾਇਦ ਇਕਹੱਤਰ ਬਹੱਤਰ 'ਚ ਹੋਇਆ,
ਅੱਛਾ, ਤੇ ਸਾਰਿਆਂ ਤੋਂ ਛੋਟੀ ਬੇਟੀ ਦਾ?
ਇਹਦਾ ਨੱਬੇ 'ਚ ਹੋਇਆ ਜੀ।
ਨੱਬੇ 'ਚ ਹੋਇਆ। ਹੂੰ, ਇਹਨਾਂ 'ਚ ਵੀ ਆਪਸ 'ਚ ਉਮਰ ਦਾ ਵਾਹਵਾ ਫਰਕ ਆ ਹਨਾ?
ਹਾਂਜੀ ਹਾਂਜੀ।
ਹੂੰ।
ਹੁਣ ਉਹਦਾ ਲਾ ਲਓ ਇਕਹੱਤਰ ਦਾ ਤੀਹ ਸਾਲ, ਵੀਹ ਸਾਲ ਵਾਂਗੂ ਹੋ ਗਿਆ।
ਹਾਂਜੀ।
ਸਾਰੀਆਂ ਵਧੀਆ ਪੜ੍ਹਾਈਆਂ ਨੇ ਅਤੇ ਇਹ ਇਹਨੇ ਤਾਂ ਛੋਟੀ ਨੇ ਤਾਂ ਬੀ ਏ ਤੋਂ ਬਾਅਦ ਐਲ ਐਲ ਬੀ ਅਤੇ ਐਲ ਐਮ ਵੀ ਕਰੀ ਹੋਈ ਹੈ।
ਹੂੰ। ਅੱਛਾ ਜੀ, ਠੀਕ ਆ।
ਉਹ ਉਹਨੇ ਜੀ ਐਨ ਐਮ ਕਰੀ ਸੀ ਪਹਿਲਾਂ ਨਰਸਿੰਗ ਦੀ, ਉਸ ਤੋਂ ਬਾਅਦ ਇੱਧਰ ਨੌਕਰੀ ਮਿਲ ਗਈ ਪ੍ਰਾਈਵੇਟ ਹੀ ਇਹਨੂੰ ਸਕੂਲ 'ਚ, ਹੈਲਥ ਡਿਪਾਰਟਮੈਂਟ 'ਚ ਉਹਨੂੰ ਜੋਬ ਮਿਲ ਗਈ।
ਹੂੰ। ਠੀਕ ਹੈ ਜੀ। ਹੂੰ।
ਹੁਣ ਉਹ ਚਲੋ।
ਵਧੀਆ, ਆਪਦੇ ਕੰਮਾਂ ਕਾਰਾਂ ਵਾਲੀਆਂ ਨੇ, ਘਰਾਂ ਬਾਰਾਂ ਵਾਲੀਆਂ ਨੇ ਹਨਾ?
ਹਾਂ, ਵੱਡੀ ਗੁੱਡੀ ਆਂਗਣਵਾੜੀ 'ਚ ਹੈ ਟੀਚਰ।
ਅੱਛਾ। ਠੀਕ ਹੈ, ਸਾਰੀਆਂ ਕੁੜੀਆਂ ਲੱਗੀਆਂ ਹੋਈਆਂ ਨੇ?
ਨਹੀਂ, ਬਸ ਤਿੰਨ ਲੱਗੀਆਂ ਨੇ।
ਤਿੰਨ ਲੱਗੀਆਂ ਨੇ, ਠੀਕ ਆ।
ਹਾਂ, ਇਹ ਇਹਨੂੰ ਅਜੇ ਮਿਲੀ ਨਹੀਂ ਕਿਤੇ।
ਠੀਕ।
ਇਹ ਤਾਂ ਸਾਰੀਆਂ ਨਾਲੋਂ ਜ਼ਿਆਦਾ ਪੜ੍ਹ ਗਈ ਸਮਝ।
ਅੱਛਾ ਜੀ।
ਹਾਂ ਜੀ।